ਹਰ ਕੋਈ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦੇ ਰਿਹਾ ਹੈ। ਇਸੇ ਤਰ੍ਹਾਂ ਹੀ ਕਪੂਰਥਲਾ ਸ਼ਹਿਰ ਦੇ ਵਿੱਚ ਪੈਂਦੀ ਨਵੀਂ ਸਬਜ਼ੀ ਮੰਡੀ ਤੇ ਦੁਕਾਨਦਾਰ ਅਮਨ ਬੀਜ ਸਟੋਰ ਵੱਲੋਂ ਦੀਵਾਲੀ ਅਤੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ। ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੇ ਨਾਲ ਕੈਮਰਾਮੈਨ ਸੰਜੀਵ ਕੁਮਾਰ ਦੀ ਇਹ ਖਾਸ ਰਿਪੋਰਟ।
ਵੱਲੋਂ, ਅਮਨ ਖੇਤੀ ਸਟੋਰ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਸਾਰੇ ਵੀਰਾਂ ਨੂੰ ਵਧਾਈਆਂ ਹੋਣ, ਨਾਲ ਹੀ ਗੁਰਪੁਰਬ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਸਾਰੇ ਵੀਰਾਂ ਨੂੰ। ਆਪਣੇ ਵੈਜੀਟੇਬਲ ਦਾ ਜੀ, ਆਲ ਸੀਡ।
ਆਲ ਸੀਡ, ਆਲ ਸੀਡ ਵਿੱਚ ਤੁਸੀਂ ਕੀ ਕੀ ਸੇਲ ਕਰਦੇ ਹੋ?
ਕਣਕ ਹੈ ਜੀ, ਹੁਣ ਜਿੱਦਾਂ ਜਾਂ ਕਣਕ ਦਾ ਸੀਜ਼ਨ ਆ ਗਿਆ ਵਾ, ਉਹ ਹੋ ਰਿਹਾ, ਜਾਂ ਮਟਰ ਦਾ ਉਹ ਪਰਚੇਸ ਹੋ ਰਹੇ ਆ। ਹਾਂਜੀ ਹਾਂਜੀ, ਅਤੇ ਕਣਕ ਦਾ ਸੀਜ਼ਨ ਹੁਣ ਸ਼ੁਰੂ ਹੋ ਗਿਆ ਵਾ ਅਤੇ ਮੱਕੀ, ਝੋਨਾ, ਸਾਰੇ ਵੈਜੀਟੇਬਲ ਵਿੱਚ ਹੀ ਨੇ।
ਯਾਨੀ ਤੁਹਾਡੇ ਕੋਲ ਹਰ ਤਰ੍ਹਾਂ ਦੇ ਬੀਜ ਵਗੈਰਾ ਅਵੇਲੇਬਲ ਹੁੰਦੇ?
ਹਾਂਜੀ ਹਾਂਜੀ, ਹਰ ਤਰ੍ਹਾਂ ਦੇ।
ਠੀਕ ਹੈ, ਤੇ ਸੈਕਿੰਡ ਪੁਆਇੰਟ ਆਓ ਕਿ ਜਿੱਦਾਂ ਸੀਜ਼ਨ ਦੇ ਸੀਜ਼ਨ ਤੁਸੀਂ ਬੀਜ ਵਗੈਰਾ ਦਾ ਕੰਮ ਕਰਦੇ ਹੋ, ਜਿੱਦਾਂ ਇਹ ਮੱਕੀ ਦਾ ਵਾ, ਕਣਕ ਦਾ, ਜਿੱਦਾਂ ਵੀ ਆ ਗਿਆ ਨਾ ਜੀ, ਯਾਨੀ ਕਿ ਤੁਹਾਡਾ ਜਿਹੜਾ ਰੇਟ, ਆਪਣੀ ਸ਼ੋਪ ਕਿੱਥੇ ਹੈ ਜੀ?
ਹਾਂ ਹਾਂਜੀ। ਸ਼ੋਪ ਆਪਣੀ ਜੀ ਨਵੀਂ ਸਬਜ਼ੀ ਮੰਡੀ ਹੈ ਜੀ, ਜਿਹੜੀ ਸਦਰ ਥਾਣੇ ਦੇ ਕੋਲ, ਸੁਲਤਾਨਪੁਰ ਰੋਡ ਦੇ ਕੋਲ। ਹਾਂਜੀ ਹਾਂਜੀ, ਮੰਡੀ ਦੇ ਅੰਦਰ ਬਾਹਰ ਕਰਕੇ ਹੈ ਜੀ।
ਤੇ ਅੱਛਾ ਜੀ, ਤੁਹਾਨੂੰ ਕਿੰਨੀ ਦੇਰ ਦਾ ਤਜਰਬਾ ਵਾ?
ਉੱਦਾਂ ਜੀ ਮੈਨੂੰ ਪੰਜ ਸਾਲ ਦਾ ਤਜਰਬਾ ਹੈਗਾ ਜੀ। ਹਾਂਜੀ ਹਾਂਜੀ, ਅਤੇ ਉੱਦਾਂ ਸ਼ੋਪ ਪਾਈ ਨੂੰ ਆਪਾਂ ਨੂੰ ਡੇਢ ਕੁ ਸਾਲ ਹੋ ਗਿਆ ਜੀ।
ਠੀਕ ਹੈ, ਤੇ ਤੁਸੀਂ ਦੀਵਾਲੀ ਦੇ ਮੌਕੇ 'ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਦੀਵਾਲੀ ਦੇ ਮੌਕੇ 'ਤੇ ਇਹੀ ਕਹਿਣਾ ਚਾਹੁੰਦਾ ਕਿ ਜ਼ਿਆਦਾ ਵਾਤਾਵਰਨ ਨਾ ਖਰਾਬ ਕਰਿਓ, ਪੋਲਿਊਸ਼ਨ ਨਾ ਫੈਲਾਇਓ, ਕਿ ਜੋ ਵੀ ਕੰਮ ਕਰਨਾ ਲਿਮਟ 'ਚ ਕਰਨਾ ਜੀ, ਠੀਕ ਨਹੀਂ? ਪਟਾਕੇ ਵਗੈਰਾ ਚਲਾਉਣੇ ਆ ਅਤੇ ਹਿਸਾਬ ਨਾਲ ਦੇਖ ਕੇ, ਕੋਈ ਪ੍ਰੋਬਲਮ ਨਾ ਆਵੇ ਜਿਹੜੀ। ਹਾਂਜੀ ਹਾਂਜੀ।